ਹਾਂਜੀ, ਪਿਛਲੇ ਦਿਨੀ ਲਹਿਰਾ ਸ਼ਹਿਰ ਦੇ ਏਰੀਆ ਵਿੱਚ ਦੀਪਿੰਦਰ ਸਿੰਘ ਵਾਸੀ ਨੇੜੇ ਮਾਤਾ ਕਾਲੀ ਦੇਵੀ ਮੰਦਿਰ ਲਹਿਰਾ ਅਤੇ ਇੱਕ ਕੁਲਵੀਰ ਸਿੰਘ ਵਾਸੀ ਲੇਹਲ ਖੁਰਦ ਨਾਂ ਦੇ ਵਿਅਕਤੀ ਪਾਸੋਂ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਉਹਨਾਂ ਦੇ ਮੋਬਾਇਲ ਫੋਨ ਖੋਹ ਲਏ ਸੀ ਸੱਟਾਂ ਮਾਰ ਕੇ, ਅਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਫੋਨ ਸਵਿਚ ਆਫ ਨਹੀਂ ਸੀ ਕੀਤੇ ਅਤੇ ਜਿਹੜੇ ਪੀੜਤ ਨੇ ਇਹਨਾਂ ਨੇ ਫੋਨ 'ਤੇ ਗੱਲਾਂ ਵੀ ਕੀਤੀਆਂ ਉਹਨਾਂ ਨਾਲ, ਤਾਂ ਬੜਾ ਉਹ ਫਿਲਮੀ ਅੰਦਾਜ਼ ਦੇ ਵਿੱਚ ਗੱਲਾਂ ਕਰ ਰਹੇ ਸੀਗੇ ਅਤੇ ਕਿ ਅਸੀਂ ਵੀ ਤਾਂ ਸਾਡਾ ਪੈਸ਼ਨ ਹੈ, ਸਾਨੂੰ ਕੋਈ ਨਹੀਂ ਫੜ ਸਕਦਾ, ਬੜਾ ਚੈਲੰਜ ਕਰ ਰਹੇ ਸੀਗੇ।
ਜੀ।
ਅਤੇ ਉਦੋਂ ਤੋਂ ਹੀ ਅਸੀਂ ਫਿਰ ਇਸ 'ਤੇ ਆਪਣੇ ਹਿਸਾਬ ਨਾਲ ਅਸੀਂ ਇਹਦੀ ਪੜਤਾਲ ਕਰਨੀ ਸ਼ੁਰੂ ਕਰਤੀ ਅਤੇ ਕੱਲ੍ਹ ਮਿਤੀ 5 ਤਰੀਕ ਨੂੰ ਚੌਂਕੀ ਸਿਟੀ ਇੰਚਾਰਜ ਗੁਰਦੇਵ ਸਿੰਘ ਨੇ ਸਮੇਤ ਪੁਲਿਸ ਪਾਰਟੀ ਦੇ ਬੜੀ ਮਿਹਨਤ ਨਾਲ ਇਹ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਹੜੇ ਕਿ ਇੱਕ ਕੁਲਦੀਪ ਸਿੰਘ ਹੈ ਪੁੱਤਰ ਗੁਰਨੰਦ ਸਿੰਘ, ਦੂਜਾ ਹਰਦੀਪ ਸਿੰਘ ਪੁੱਤਰ ਕਿਸ਼ੋਰੀ ਸਿੰਘ, ਇਹ ਸੰਗਤਪੁਰੇ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਹੈ, ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ 44 ਅਧੀਨ ਧਾਰਾ 379 B2 323 IPC ਤਹਿਤ ਕੇਸ ਦਰਜ ਕੀਤਾ ਗਿਆ ਹੈ। ਅੱਜ ਇਹਨਾਂ ਦੋਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਅਤੇ ਡਿਊਰਿੰਗ ਦਾ ਪੁਲਿਸ ਰਿਮਾਂਡ ਇਹਨਾਂ ਤੋਂ ਚੋਰੀ ਕੀਤੇ ਹੋਏ ਮੋਬਾਇਲ ਫੋਨ ਵੀ ਬਰਾਮਦ ਹੋ ਗਏ ਨੇ ਅਤੇ ਜਿਹੜੀ ਇਹਨਾਂ ਨੇ ਵਾਰਦਾਤ ਸਮੇਂ ਸੱਟਾਂ ਮਾਰਨ ਵਾਲੀ ਕਿਰਚ ਵਰਤੀ ਸੀ, ਉਹ ਵੀ ਬਰਾਮਦ ਕਰ ਲਈ ਗਈ ਹੈ ਅਤੇ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਅਸੀਂ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਕਰਕੇ ਡੂੰਘਾਈ ਨਾਲ ਅਤੇ ਤਹਿ ਤੱਕ ਜਾਵਾਂਗੇ।
ਸਰ, ਇਹ ਪਹਿਲਾਂ ਵੀ ਆਦੀ ਸੀਗੇ ਮੋਬਾਈਲ ਚੋਰੀ ਕਰਨ ਦੇ ਜਾਂ ਕਿਤੇ ਘਟਨਾਵਾਂ ਵਾਪਰੀਆਂ ਹੋਣ ਤੁਹਾਡੇ ਕੋਲ ਪਤਾ?
ਹਾਂਜੀ, ਜਿਹੜੀ ਸਾਡੀ ਇਨੀਸ਼ੀਅਲ ਮਤਲਬ ਮੁੱਢਲੀ ਇਹਨਾਂ ਦੀ ਪੁੱਛਗਿੱਛ ਹੋਈ ਹੈ, ਉਹਦੇ ਮੁਤਾਬਕ ਇਹਨਾਂ ਨੇ ਦੱਸਿਆ ਵੀ ਅੱਜ ਤੋਂ ਕਈ ਸਾਲ ਪਹਿਲਾਂ ਇਹ ਮਨਾਲੀ ਗਏ ਸੀ, ਉੱਥੋਂ ਹੀ ਤਿੰਨ ਚਾਰ ਮੋਬਾਇਲ ਇਹ ਖੋਹ ਲਏ ਸੀਗੇ, ਪਰ ਉਹ ਪੁਰਾਣਾ ਹੋ ਗਿਆ, ਹੁਣ ਉਸ ਦਾ ਕੋਈ ਇਹਨਾਂ ਤੋਂ ਕੋਈ ਬਰਾਮਦਗੀ ਨਹੀਂ ਹੋ ਸਕੀ। ਅਤੇ ਪਿੱਛੇ ਸਾਲ ਡੇਢ ਸਾਲ ਪਹਿਲਾਂ ਇਹ ਕਹਿੰਦੇ ਨੇ ਇੱਕ ਮੋਬਾਇਲ ਫੋਨ ਅਸੀਂ ਸੁਨਾਮ ਤੋਂ ਵੀ ਖੋਹਿਆ ਸੀ। ਅਤੇ ਬਾਕੀ ਜਿਹੜਾ ਇਹਨਾਂ ਦਾ ਮੋਟਰਸਾਈਕਲ ਹੈ, ਇਹਦੇ ਬਾਰੇ ਦੱਸ ਰਹੇ ਨੇ ਵੀ ਇਹ ਵੀ ਸਾਲ ਡੇਢ ਸਾਲ ਪਹਿਲਾਂ ਇੱਥੇ ਲਹਿਰਾ ਤੋਂ ਹੀ ਮਾਤਾ ਕਾਲੀ ਦੇਵੀ ਮੰਦਿਰ ਦੇ ਨੇੜੇ ਹੀ ਚੋਰੀ ਕੀਤਾ ਸੀਗਾ, ਜਿਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂਗੇ ਵੀ ਕਿਹਦਾ ਚੋਰੀ ਹੋਇਆ ਇਹ, ਅਤੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਪੁਲਿਸ ਰਿਮਾਂਡ 'ਚ ਲੱਗਦਾ ਵੀ ਹੋਰ ਵੀ ਚੀਜ਼ਾਂ ਸਾਹਮਣੇ ਆਉਂਦੀਆਂ?
ਹਾਂਜੀ, ਪੁਲਿਸ ਰਿਮਾਂਡ 2 ਦਿਨ ਦਾ ਪੁਲਿਸ ਰਿਮਾਂਡ ਹੈਗਾ ਅਤੇ ਹੋਰ ਵੀ ਵਾਰਦਾਤਾਂ ਇਹਨਾਂ ਦੇ ਮੰਨਣ ਦੀ ਸੰਭਾਵਨਾ ਹੈਗੀ ਹੈ।